ਹਾਂਜੀ ਬਾਬਾ ਜੀ, ਜੈ ਮਸਤਾਂ ਦੀ।
ਜੈ ਮਸਤਾਂ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ।
ਕਿੰਨੀ ਕੁ ਖੁਸ਼ੀ ਤੇ ਕਿੰਨਾ ਕੁ ਉਤਸ਼ਾਹ ਹੈ ਤੁਹਾਨੂੰ, ਕੀ ਕਹਿਣਾ ਚਾਹੋਗੇ?
ਠੀਕ ਹੈ, ਤਾਂ ਕੁਛ ਨਹੀਂ ਕਹਿਣਾ ਕੀ ਚਾਹੁੰਦੇ ਆਪਾਂ। ਸਰਕਾਰਾਂ ਦਾ ਮੇਲਾ ਵਾ ਜਿਹੜਾ ਸ਼ੁਰੂ ਤੋਂ ਲੱਗਦਾ ਆ ਰਿਹਾ ਵਾ, ਹਰ ਤਰ੍ਹਾਂ ਇਦਾਂ ਹੀ ਲੱਗਦਾ ਰਹਿੰਦਾ ਵਾ, ਠੀਕ ਹੈ ਨਾ, ਲੱਗਦਾ ਹੀ ਰਹਿਣਾ ਵਾ ਇਹ। ਸਾਲ ਬਾਅਦ ਸਰਕਾਰ ਸਾਈਂ ਇਨਾਇਤ ਸ਼ਾਹ ਦਾ ਮੇਲਾ ਲੱਗਦਾ ਇੱਥੇ। ਬਹੁਤ ਪੁਰਾਣਾ ਦਰਬਾਰ ਆ ਇਹ।
ਠੀਕ ਹੈ।
700-800 ਸਾਲ ਪੁਰਾਣਾ ਦਰਬਾਰ ਆ ਇਹ।
ਠੀਕ ਹੈ ਬਾਬਾ ਜੀ, ਤੁਹਾਨੂੰ ਇੱਥੇ ਸੇਵਾ ਕਰਦੇ ਕਿੰਨੇ?
ਮੈਨੂੰ ਭਾਈ 30 ਸਾਲ ਹੋ ਗਏ ਇੱਥੇ ਸੇਵਾ ਕਰਦੇ।
ਅੱਛਾ।
ਹਾਂ।
ਠੀਕ ਹੈ, ਤੇ ਬਚਪਨ। ਗੱਲ ਕਰੀਏ ਆਪਾਂ ਮੇਲੇ ਦੀ।
ਹਾਂਜੀ।
ਕਿਹੜੀ ਜਗ੍ਹਾ ਤੇ ਮੇਲਾ ਤੇ ਜ਼ਿਲ੍ਹਾ ਕਿਹੜਾ ਲੱਗਦਾ ਹੈ?
ਇਹ ਪਿੰਡ ਖਾਨਗਾਹ ਦੇ ਵਿੱਚ ਮੇਲਾ ਵਾ ਜੀ।
ਅੱਛਾ।
ਜ਼ਿਲ੍ਹਾ ਕਪੂਰਥਲਾ ਵਾ।
ਠੀਕ ਹੈ।
ਠੀਕ ਹੈ ਜੀ।
ਤੇ ਗਰਮੀ ਦਾ ਮੌਸਮ ਵੀ ਬਹੁਤ ਹੈ। ਹਾਂ। ਸੰਗਤ ਵੀ ਦੂਰੋਂ ਦੂਰੋਂ ਆਈ ਹੈ।
ਆਈ ਆ।
ਕੀ ਕੀ ਪ੍ਰਬੰਧ ਕੀਤੇ ਉਹਨਾਂ ਵਾਸਤੇ?
ਉਹਨਾਂ ਵਾਸਤੇ ਜੀ ਲੰਗਰ ਦਾ ਪ੍ਰਬੰਧ ਆ। ਹਾਂਜੀ। ਖਾਣ ਪੀਣ ਦਾ ਸਾਰਾ ਪ੍ਰਬੰਧ ਹੈਗਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ।
ਠੰਡਾ ਪਾਣੀ ਜਲ ਹੈਗਾ ਵਾ, ਲੰਗਰ ਪਾਣੀ ਹੈਗਾ, ਸਾਰਾ ਹਰੇਕ ਤਰ੍ਹਾਂ ਦਾ ਬੰਦੋਬਸਤ ਹੈ।
ਠੀਕ ਹੈ।
ਬੜੀ ਸ਼ਰਧਾ ਦੇ ਨਾਲ ਸਾਡੇ ਪਿੰਡ ਦੇ ਮੁੰਡੇ ਸੇਵਾ ਕਰਦੇ ਆ। ਮਾਲਕ ਇਹਨਾਂ ਤੇ ਕਿਰਪਾ ਕਰੇ।
ਠੀਕ ਹੈ।
ਇੱਕ ਸੇਵਾ ਹੀ ਆ ਜਿਹੜੀ ਨਾਲ ਜਾਣੀ, ਹੋਰ ਕੁਛ ਨਹੀਂ ਜਾਣਾ।
ਜੀ ਜੀ ਬਾਬਾ ਜੀ, NRI ਭਰਾਵਾਂ ਦਾ ਤੇ ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ ਰਿਹਾ ਮੇਲੇ ਦੇ ਵਿੱਚ?
ਇਹਨਾਂ ਵਿੱਚ?
ਹਾਂਜੀ।
ਠੀਕ ਆ, ਸਹੀ ਆ।
ਠੀਕ।
ਹਾਂ।
ਬਾਬਾ ਜੀ, ਦਰਬਾਰ ਤੇ ਕੀ ਮਾਨਤਾ ਵਾ?
ਇਹਨਾਂ ਦੇ ਦੇਗਾਂ ਚੜ੍ਹਦੀਆਂ ਵਾ, ਸਰਕਾਰਾਂ ਦੇ ਬੱਕਰੇ ਚੜ੍ਹਦੇ ਆ। ਸਾਲ ਬਾਅਦ ਉਹਨਾਂ ਦਾ ਲੰਗਰ ਲਾਇਆ ਜਾਂਦਾ। 10 ਤਰੀਕ ਨੂੰ ਇੱਕ ਮੇਲਾ ਵਾ, ਫਿਰ ਉਦੋਂ ਨੂੰ ਬੱਕਰੇ ਚੜੂਗੇ, ਲੰਗਰ ਲਾਇਆ ਜਾਊਗਾ ਭਾਈ, ਛਕਾਇਆ ਜਾਊਗਾ।
ਠੀਕ ਹੈ ਬਾਬਾ ਜੀ, ਅੱਜ ਕੱਲ੍ਹ ਬੱਚੇ WhatsApp ਤੇ Facebook ਤੇ ਹੋਰ ਲੱਗੇ, ਤੁਸੀਂ ਇਹ ਕੋਈ ਸੰਦੇਸ਼ ਦਿਓ।
ਅੱਛਾ ਜੀ, ਕੀ ਸੰਦੇਸ਼ ਦਈਏ ਅਸੀਂ ਉਹਨਾਂ ਨੂੰ? ਬੱਚੇ ਤਾਂ ਪਾਗਲ ਆ, ਠੀਕ ਆ ਨਾ? ਅਸੀਂ ਅੱਗੇ ਵੀ ਦੱਸਿਆ ਸੀ ਪਿੱਛੇ ਹੈ ਵੀ ਇੱਕ ਬੱਕਰ ਫਕੀਰ ਬੰਦਾ ਜਿਹੜਾ ਹੁੰਦਾ, ਉਹਨੇ ਤੇ ਜ਼ਿੰਦਗੀ ਉਹਦੇ ਨਾਂ ਤੇ ਲਾਈ ਹੁੰਦੀ ਆ, ਠੀਕ ਆ ਨਾ? ਆਪਾਂ ਉਹਦੀ ਰੀਸ ਕਰਕੇ ਆਪਣੀ ਜ਼ਿੰਦਗੀ ਨਹੀਂ ਖਰਾਬ ਕਰਨੀ।
ਤੁਸੀਂ ਆਪਣੀ ਜ਼ਿੰਦਗੀ ਜਿਹੜੀ ਆ ਉਹਨੂੰ ਸਵਾਰੋ, ਠੀਕ ਆ? ਅਸੀਂ ਪਰਿਵਾਰ ਦੇ ਨਾਂ ਤੇ ਨਹੀਂ ਲਾਈ ਆਪਾਂ ਜ਼ਿੰਦਗੀ, ਸਰਕਾਰਾਂ ਦੇ ਨਾਮ ਤੇ ਲਾਈ ਆ। ਓਕੇ।
ਠੀਕ ਹੈ, ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਮੈਂ ਇਹ ਕਹਿਣਾ ਚਾਹੁੰਦਾ ਵਾਂ ਵੀ ਆਪਣਾ ਵਧੀਆ ਤਰੀਕੇ ਖਾਣ ਪੀਣ ਦਾ ਖਿਆਲ ਰੱਖਣ, ਨਸ਼ੇ ਪੱਤਿਆਂ ਤੋਂ ਦੂਰ ਰਹਿਣ, ਗੇਮ ਕੋਈ ਨਾ ਕੋਈ ਖੇਲਣ, ਜਿਹਦੇ ਨਾਲ ਇਹਨਾਂ ਦੇ ਵਿੱਚ ਜਾਨ ਪਵੇ ਸਰੀਰ 'ਚ, ਠੀਕ ਆ?
ਠੀਕ ਹੈ।
ਹਾਂ।
ਠੀਕ ਹੈ ਬਾਬਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ, ਬਹੁਤ ਬਹੁਤ।
ਓਕੇ ਸਰ।
ਜੈ ਮਸਤਾਂ।
ਜੈ ਮਸਤਾਂ।
ਹਾਂਜੀ ਸਰ।
ਹੋ ਇੱਥੋਂ ਹੀ ਨੱਚਦੀ ਆ ਨੀ ਗੁਲਾਬੀ ਲਹਿੰਗੇ ਵਾਲੀਏ।
ਬੋਲੀ ਵੀ ਕੋਈ ਪਾ ਦੇ ਵੇ ਸ਼ੌਕੀਨਾ ਕੈਂਠੇ ਵਾਲਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਮਾਨ।
ਸਤਿ ਸ਼੍ਰੀ ਅਕਾਲ ਜੀ, ਮੈਂ ਕਰਮਜੀਤ ਕੰਮੋ।
ਹਾਂਜੀ, ਅਸੀਂ ਅੱਜ ਆਏ ਜੀ ਕਪੂਰਥਲੇ ਦਾ ਪਿੰਡ ਖਾਨਗਾਹ ਵਿਖੇ। ਇੱਥੇ ਪੀਰਾਂ ਦੇ ਪੀਰ ਬਾਬਾ ਅਨਾਇਤ ਸ਼ਾਹ ਜੀ ਦਾ ਬਹੁਤ ਵਧੀਆ ਮੇਲਾ ਲੱਗਦਾ ਜੀ ਹਰ ਸਾਲ ਦੀ ਤਰ੍ਹਾਂ।
ਆਪ ਸਾਰਿਆਂ ਨੂੰ ਇਸ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਜੀ। ਬਹੁਤ ਖੁਸ਼ੀ ਵਾਲਾ ਮੇਲਾ ਮਾਹੌਲ ਆ, ਬਹੁਤ ਵਧੀਆ ਲੱਗਿਆ ਇੱਥੇ ਆ ਕੇ।
ਤੇ ਸਾਡੇ ਸਰਪੰਚ ਸਾਹਿਬ ਡੇਵਿਡ ਸਿੰਘ ਜੀ ਤੇ ਸਾਡੇ ਕੁਲਦੀਪ ਸਿੰਘ ਜੀ ਐਸਆਈ ਸਾਹਿਬ, ਜਿਨ੍ਹਾਂ ਦੇ ਸੱਦੇ ਤੇ ਅਸੀਂ ਪਹੁੰਚੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਜੀ ਇਹਨਾਂ ਦਾ। ਤੇ ਹੋਰ ਜੀ ਕੰਮੋ ਜੀ, ਕੀ ਕਹਿਣਾ ਚਾਹੋਗੇ?
ਦੀਪੂ ਗਿੱਲ ਜੀ, ਡੇਵਿਡ ਜੀ, ਗੁਰਵਿੰਦਰ ਵੀਰ ਜੀ, ਸਾਰਿਆਂ ਦਾ ਤਹਿ ਦਿਲ ਤੋਂ thanks ਕਰਦੇ ਹਾਂ।
ਤੇ ਬਾਕੀ ਲਾਉਣੇ ਜੀ ਰੌਣਕਾਂ, ਮੇਲੇ ਤੇ ਸਿੱਧਾ ਚੱਲੂਗਾ ਲਾਈਵ, ਦੇਖਦੇ ਹਾਂ।
ਠੀਕ ਹੈ। ਹਾਂਜੀ ਸਰਪੰਚ ਸਾਹਿਬ, ਕੀ ਨਾਂ ਜੀ ਆਪਣਾ?
ਜੀ, ਮੇਰਾ ਨਾਮ ਐਡਵੋਕੇਟ ਡੇਵਿਡ ਗਿੱਲ।
ਸਭ ਤੋਂ ਪਹਿਲੇ ਤੇ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਧੰਨਵਾਦ।
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ ਹੈ ਤੁਹਾਨੂੰ, ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਇਹ ਸਾਡੇ ਪਿੰਡ ਦਾ ਸਾਲਾਨਾ ਇਤਿਹਾਸਕ ਮੇਲਾ ਹੈ ਜੀ ਪੀਰ ਬਾਬਾ ਨੈਸ਼ ਵਾਲੀ ਜੀ ਦਾ। ਹਰੇਕ ਸਾਲ ਲੱਗਦਾ ਹੈ, ਹਰੇਕ ਸਾਲ ਵਿੱਚ ਦੋ ਮੇਲੇ ਲੱਗਦੇ ਆ ਜੀ ਪਰ।
ਠੀਕ ਹੈ, ਤੁਸੀਂ ਪਿੰਡ ਦੇ ਫਸਟ ਟਾਈਮ ਸਰਪੰਚ ਬਣੇ, ਤੁਹਾਨੂੰ ਉਹਦੀਆਂ ਵੀ ਵਧਾਈਆਂ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ।
ਇਹ ਮੇਲਾ ਕਿਹੜੇ ਪਿੰਡ 'ਚ ਲੱਗ ਰਿਹਾ ਤੇ ਕਿਹੜਾ ਜ਼ਿਲ੍ਹਾ ਪੈਂਦਾ ਨਾਲ?
ਜੀ, ਪਿੰਡ ਖਾਨਗਾਹ, ਜ਼ਿਲ੍ਹਾ ਕਪੂਰਥਲਾ ਜੀ।
ਠੀਕ ਹੈ, ਸੰਗਤਾਂ ਦੂਰੋਂ ਦੂਰੋਂ ਆਈਆਂ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਆ? ਗਰਮੀ ਦਾ ਮੌਸਮ ਵੀ ਹੈਗਾ।
ਬਹੁਤ ਜੀ ਆਇਆਂ ਪਹਿਲੇ ਤਾਂ ਸਾਰਿਆਂ ਦਾ, ਤੁਹਾਡਾ ਬਹੁਤ ਜੀ ਆਇਆਂ ਨੂੰ।
ਹਾਂਜੀ।
ਤੇ ਪ੍ਰਬੰਧ ਸਾਰਿਆਂ ਲਈ ਲੰਗਰ ਦਾ ਪ੍ਰਬੰਧ ਹੈ, ਪੱਖੇ ਵਗੈਰਾ ਲੱਗੇ ਨੇ, ਪੱਖੇ ਲੱਗੇ ਨੇ।
ਸਵੇਰ ਤੋਂ ਕੀ ਕੀ ਪ੍ਰਬੰਧ, ਕੀ ਕੀ ਪ੍ਰੋਗਰਾਮ ਚੱਲ ਰਿਹਾ ਤੇ ਹੁਣ ਇਸ ਤੋਂ ਬਾਅਦ ਕੀ ਪ੍ਰੋਗਰਾਮ?
ਇੱਥੇ ਹੁਣ ਤਾਂ ਕਲਾਕਾਰ ਦੀ ਤਿਆਰੀ ਚੱਲਣ ਡਈ ਜੀ।
ਕਿਹੜਾ ਕਲਾਕਾਰ ਆਇਆ?
ਕਰਮਜੀਤ ਕੰਮੋ ਸੀ, ਸੁਰਿੰਦਰ ਮਾਨ, ਕਰਮਜੀਤ ਕੰਮੋ ਜੀ।
ਠੀਕ ਹੈ, ਗੱਲ ਕਰੀਏ ਆਪਾਂ ਨੌਜਵਾਨ ਪੀੜ੍ਹੀ ਦੀ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਜੀ। ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਹੈ, ਨਸ਼ਿਆਂ ਤੋਂ ਦੂਰ ਰਹੋ, ਖੇਡਾਂ ਵੱਲ ਧਿਆਨ ਦਿਓ, ਪੜ੍ਹੋ ਲਿਖੋ ਤੇ ਅੱਗੇ ਵਧੋ।
ਠੀਕ ਹੈ, ਗੱਲ ਕਰੀਏ ਮੇਲੇ ਦੀ ਤੇ ਐਨਆਰਆਈ ਭਰਾਵਾਂ ਦਾ ਕਿੰਨਾ ਕੁ ਸਹਿਯੋਗ ਰਿਹਾ ਤੇ ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ ਰਿਹਾ?
ਬਹੁਤ ਜ਼ਿਆਦਾ ਸਹਿਯੋਗ ਰਿਹਾ ਜੀ ਐਨਆਰਆਈ ਵੀਰਾਂ ਦਾ। ਪਹਿਲਾਂ ਤਾਂ ਅਸੀਂ ਮਤਲਬ ਥੋੜੇ ਹਲਕੇ ਕਲਾਕਾਰ ਹੀ ਲੈ ਕੇ ਆਉਂਦੇ ਹੁੰਦੇ ਸੀ ਲੋ ਬਜਟ ਦੇ ਵਿੱਚ। ਹੁਣ ਐਨਆਰਆਈ ਮੁੰਡੇ ਬਾਹਰ ਗਏ ਨਵੇਂ ਸਾਰੇ ਹਨਾ, ਭੇਜਦੇ ਆ ਅਗਲੇ, ਤੇ ਬਸ ਉਹਨਾਂ ਦੇ ਸਹਿਯੋਗ ਨਾਲ ਮੇਲਾ ਹੁੰਦਾ ਜੀ।
ਸਾਡੇ ਚੈਨਲ ਰਾਹੀਂ ਕੀ ਸੰਦੇਸ਼ ਉਹਨਾਂ ਨੂੰ ਦੇਣਾ ਚਾਹੋਗੇ?
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਬਸ ਮਹਾਰਾਜ ਉਹਨਾਂ ਨੂੰ ਤਰੱਕੀਆਂ ਬਖਸ਼ੇ ਤੇ ਗਾਂਹ ਤੋਂ ਹੋਰ ਵੱਧ ਚੜ੍ਹ ਕੇ ਸੇਵਾ ਕਰਨ ਤੇ ਹੋਰ ਵਧੀਆ ਮੇਲਾ ਕਰਾਈਏ ਇਸ ਤੋਂ ਵੀ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਬਸ thank you.
ਕੀ ਨਾਂ ਜੀ ਆਪਣਾ?
ਮੇਰਾ ਨਾਮ ਸੁਰਜੀਤ ਸਿੰਘ ਜੀ।
ਮੇਲੇ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ। ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇਹੋ ਹੀ ਗੱਲ ਕਰਨਾ ਚਾਹੁੰਦਾ, ਚਲੋ ਇੱਥੇ ਸਾਡੇ ਪੀਰ ਬਾਬਾ ਇਨਾਇਤ ਸਾਹਿਬ ਦੀ ਇਤਿਹਾਸਕ ਜਗ੍ਹਾ ਵਾ। ਪੀਰ ਬਾਬਾ ਬੁੱਲ੍ਹੇ ਸ਼ਾਹ ਦੇ ਗੁਰੂ ਸੀ ਇੱਥੇ, ਉਹਨਾਂ ਨੇ ਬਾਬਾ ਬੁੱਲ੍ਹੇ ਸ਼ਾਹ ਨੇ ਨੱਚ ਕੇ ਮਨਾਇਆ ਸੀਗਾ। ਬਹੁਤ ਪੁਰਾਣੀ ਤੇ ਇਤਿਹਾਸਕ ਜਗ੍ਹਾ ਵਾ। ਸਾਰੇ NRI ਵੀਰ ਮੇਰਾ ਬਹੁਤ ਸਹਿਯੋਗ ਕਰ ਰਹੇ ਆ, ਪੂਰੇ ਇਲਾਕਾ ਨਿਵਾਸੀ ਸਹਿਯੋਗ ਕਰ ਰਹੇ ਆ ਤੇ ਮੇਲੇ ਦੀ ਰੌਣਕਾਂ ਨੂੰ ਵਧਾ ਰਹੇ ਆ। ਇੱਥੇ ਸਵੇਰ ਤੋਂ ਚਾਹ ਪਾਣੀ ਦਾ ਲੰਗਰ, ਠੰਡਿਆਂ ਦਾ ਲੰਗਰ, ਆਈਸਕ੍ਰੀਮ, ਵੱਧ ਤੋਂ ਵੱਧ ਸੰਗਤਾਂ ਸਹਿਯੋਗ ਕਰ ਰਹੀਆਂ ਤੇ NRI ਵੀਰਾਂ ਦਾ ਵੀ, ਪੂਰੀ ਪੰਚਾਇਤ ਦਾ ਧੰਨਵਾਦ ਆ, ਜਿਹੜੇ ਕਿ ਇਹ ਮੇਲੇ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰ ਰਹੇ।
ਗੱਲ ਕਰੀਏ ਆਪਾਂ ਮੇਲੇ ਦੀ ਤੇ ਕਿੰਨੇ ਸਾਲਾਂ ਤੋਂ ਮੇਲਾ ਚੱਲਿਆ ਆ ਰਿਹਾ?
ਮੇਲਾ ਇੱਥੇ ਬਹੁਤ ਪੁਰਾਣਾ ਜੀ। ਜਦੋਂ ਮਹਾਰਾਜ ਦੀ ਰਿਆਸਤਾਂ ਸੀ, ਉਸ ਵੇਲੇ ਦੀ ਇਹ ਜਿਹੜਾ ਮਕਬਰਾ ਤਿਆਰ ਹੋਇਆ, ਉਸ ਵੇਲੇ ਤੋਂ ਤਿਆਰ ਆ। ਇਹ ਕਾਫੀ ਸਦੀਆਂ ਪੁਰਾਣਾ ਹੈ, ਬਹੁਤ ਜ਼ਿਆਦਾ ਇਤਿਹਾਸਕ।
ਮਿਹਰਬਾਨੀ। ਕੀ ਨਾਂ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੈਂ ਗੈਰੀ ਸਿੰਘ ਤੇ ਅੱਜ ਪੰਜਾਬ ਦੀ ਪ੍ਰਸਿੱਧ ਡਿਊਟ ਜੋੜੀ ਸੁਰਿੰਦਰ ਮਾਨ ਤੇ ਕਰਮਜੀਤ ਕੰਮੋ ਜੀ ਦੇ ਨਾਲ ਰੌਣਕਾਂ ਲਾਉਣ ਦੇ ਲਈ ਪਹੁੰਚੇ ਆ। ਬਹੁਤ ਪਾਕ ਪਵਿੱਤਰ ਦਰਬਾਰ ਬਾਬਾ ਸ਼ਾਹ ਅਨਾਇਤ ਵਲੀ ਜੀ ਦੇ ਦਰਬਾਰ ਦੇ ਉੱਤੇ ਪਿੰਡ ਖਾਨਗਾਹ। ਸੋ ਬਹੁਤ ਸੋਹਣਾ ਨਗਰ ਆ ਜੀ ਤੇ ਬਹੁਤ ਹੀ ਪਾਕ ਪਵਿੱਤਰ ਸਥਾਨ ਆ ਬਾਬਾ ਜੀ ਦਾ, ਜਿੱਥੇ ਅੱਜ ਸੁਭਾਗ ਪ੍ਰਾਪਤ ਹੋਇਆ ਹੈ ਸਾਨੂੰ ਦਾਤਾ ਜੀ ਦੇ ਦਰਬਾਰ ਦੇ ਉੱਤੇ ਹਾਜ਼ਰੀਆਂ ਭਰਨ ਦਾ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ ਡੇਵਿਡ ਜੀ, ਸਾਡੇ ਇੱਧਰ ਮੇਲੇ ਦੇ ਪ੍ਰਧਾਨ ਸਾਹਿਬ ਸਰਦਾਰ ਸੁਰਜੀਤ ਸਿੰਘ ਜੀ, ਇਹ ਵਧਾਈ ਦੇ ਪਾਤਰ ਨੇ, ਕਿਉਂਕਿ ਮੇਲੇ ਕਰਾਉਣੇ ਬਹੁਤ ਔਖੀ ਗੱਲ ਹੈ, ਕਿਉਂਕਿ ਘਰ ਦੇ ਵਿੱਚ ਕੋਈ ਕਾਰਜ ਰੱਖ ਲਈਏ ਤੇ ਸਾਨੂੰ ਬਹੁਤ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਇਹ ਜਿਹੜੇ ਕਾਰਜ ਨੇ, ਇਹ ਸਾਰੇ ਨਗਰ ਦੇ ਸਾਂਝੇ ਕਾਰਜ ਨੇ। ਸੋ ਸਮੂਹ ਗ੍ਰਾਮ ਪੰਚਾਇਤ ਤੇ ਸਮੂਹ ਮੇਲਾ ਕਮੇਟੀ, NRI ਵੀਰ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਆਪਣੀ ਕਿਰਤ ਕਮਾਈ ਦੇ ਵਿੱਚੋਂ ਵੱਡਾ ਸਹਿਯੋਗ ਦਿੰਦੇ ਆ ਇਸ ਕਮੇਟੀ ਨੂੰ, ਇਸ ਨਗਰ ਨੂੰ। ਸੋ ਉਹਨਾਂ ਨੂੰ ਵੀ ਬਹੁਤ ਸਾਰੀਆਂ ਮੁਬਾਰਕਾਂ। ਤੇ ਬਸ ਕੁਝ ਹੀ ਪਲਾਂ ਬਾਅਦ ਪੰਜਾਬ ਦੀ ਪ੍ਰਸਿੱਧ ਜੋੜੀ ਸੁਰਿੰਦਰ ਮਾਨ ਤੇ ਕਰਮਜੀਤ ਕੰਮੋ ਜੀ ਰੌਣਕਾਂ ਲਾਉਣਗੇ, ਫਿਰ ਆਪਾਂ ਸਾਰੇ ਰਲ ਕੇ ਇੰਜੋਏ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.